ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 8-9 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਚੋਂ ਕੋਈ ਸੂਈ ਆ, ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਤਿਆਰ ਆ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਸ ਚਾਕ ਕੇ ਖੜੋ ਤੇ ਗੱਭਣਾਂ ਆਪਣੀਆਂ ਚੈੱਕ ਪਾਸ ਕਰਕੇ ਤੇ ਚੈੱਕ ਪਾਸ ਕਰਵਾ ਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਅਗਲੇ ਦੇ ਘਰੋਂ ਹੀ ਸਾਰੀ ਤਸੱਲੀ ਕਰਕੇ ਚੀਜ਼ਾਂ ਵੇਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਹਾਂਜੀ।
ਤੇ ਮੀਂਹ ਵਾਹਵਾ ਖੁੱਲ੍ਹਾ ਪੈ ਗਿਆ ਜੀ ਅੱਜ?
ਮੀਂਹ ਬੜਾ ਪਿਆ, ਮੀਂਹ ਸਵੇਰ ਦਾ ਪੈਣ ਡਿਆ ਜੀ।
ਅੱਛਾ,
ਅਤੇ ਕਈਆਂ ਤੂੜੀ ਖਾਂਡੀਆਂ ਸਵੇਰ ਦੀ।
ਠੀਕ ਹੈ। ਤੇ ਗਾਵਾਂ ਦੀ ਚੰਗੀ ਲਾਈਨ ਲਾਈ ਜੀ ਅੱਜ ਤੇ।
ਹਾਂਜੀ ਹਾਂਜੀ। ਗਾਵਾਂ ਬਾਬੇ ਨੇ ਮਿਹਰ ਐਵੇਂ ਆਖੀ, ਕੱਲ ਪਿਛਲੇ ਕੁੰਡੇ ਭਰੇ ਜੇ ਵੇਗੀਆਂ ਮਈਆਂ ਵੀ ਹੈਗੀਆਂ ਕੱਲ ਦੋ ਤਿੰਨ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ
ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146524734।
ਠੀਕ ਹੈ।
ਹਾਂਜੀ
ਪਹਿਲਾਂ ਫਿਰ ਇੱਧਰੋਂ ਸ਼ੁਰੂ ਕਰ ਲਈਏ।
ਹਾਂਜੀ, ਇਹ ਤੋਂ ਕਰਦੇ।
ਇਹ ਸੂਈ ਜੇ?
ਇਹ ਵਛੀ ਆਹ ਸੂਈ ਜੀ।
ਠੀਕ ਹੈ।
ਇਹ ਵਛੀ ਸੂਈ ਨੂੰ ਹੋ ਗਏ 15 ਕੁ ਦਿਨ, 20 ਦਿਨ ਸੂਈ ਨੂੰ ਹੋ ਗਏ ਵੀਰ ਜੀ।
ਅੱਛਾ
ਵੀਡੀਓ ਵਛੀ ਪਹਿਲਾਂ ਪਈ ਹੈ ਤੇ ਬੱਚਾ ਜਰਸੀ ਵਛੀ।
ਅੱਛਾ
ਵਛੀ ਇਹ ਨਿੱਕੀ ਬੁਖਾਰ ਉਹਨਾਂ ਮਰ ਗਈ ਵਛੀ
ਅੱਛਾ, ਮਤਲਬ ਪਹਿਲਾਂ ਵੀਡੀਓ 'ਚ ਪਾਈ ਸੀ।
ਆ। ਪਹਿਲਾਂ ਪਾਈ ਸੀ ਵੀਰ, ਬੱਚਾ ਦੇ ਮਗਰ ਆ।
ਅੱਛਾ, ਉਹਦਾ ਬੱਚਾ ਹੈਗਾ ਸੀ ਤੇ ਹੁਣ ਬੱਚਾ ਮਰ ਗਿਆ ਵਾ।
ਬੱਚਾ ਹੈਗਾ ਸੀ ਉਹਨਾਂ ਦੇ। ਹੁਣ ਬੱਚਾ ਮਰ ਗਿਆ ਵੀਰ ਜੀ।
ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ 10,000 ਕਿਲੋ ਹੋਣਾ ਕੋਲ ਇਹਦੇ ਵਿੱਚ।
ਤੋਰੋ ਫਿਰ ਇਹਨੂੰ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਪਿਛਲੀ ਵੀਡੀਓ 'ਚ ਕਹਿੰਦੇ ਵੀ ਇਹਦਾ ਬੱਚਾ ਹੈਗਾ ਸੀ ਤੇ ਬੱਚਾ ਬਿਮਾਰ ਹੋ ਗਿਆ ਸੀ ਤੇ ਫਿਰ ਮਰ ਗਿਆ ਸੀ, ਤੇ ਯਾਰ ਕੀ ਹੁਣ ਫਿਰ ਜੋ ਹੈਗਾ ਵਾ ਇਸ ਤਰ੍ਹਾਂ ਹੀ ਬੱਚੇ ਤੋਂ ਬਿਨਾਂ ਵਾ ਜਿਹੜੀ ਹੁਣ। ਬਾਕੀ ਮੌਸਮ ਜਿਹੜਾ ਕਾਫੀ ਜਲਦੀ ਬਦਲਦਾ ਵਾ, ਕਦੀ ਇੱਕਦਮ ਗਰਮੀ ਹੋ ਜਾਂਦੀ, ਕਦੀ ਮੌਸਮ ਠੰਡਾ ਹੋ ਜਾਂਦਾ ਤੇ ਕਈ ਵਾਰੀ ਛੋਟੇ ਬੱਚੇ ਫਿਰ ਝਾਲ ਨਹੀਂ ਝੱਲਦੇ। ਬਾਕੀ ਹੈਗੀ ਜਰਸੀ ਆ, ਦੁੱਧ ਦੀ ਫੈਟ ਇਹਦੀ ਚੰਗੀ ਆਈ ਜਾਣੀ ਆ ਤੇ ਕੋਈ ਵੀਰ ਪਿਛਲੀ ਵੀਡੀਓ ਕੱਢ ਕੇ ਵੀ ਦੇਖ ਸਕਦਾ ਵਾ। ਤੇ ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਬਿਲ ਤੱਕ ਕਿਹਾ ਜੀ ਦੇ ਦਾਂ ਦੋ ਘੱਟ 40 ਦੀ ਹੁਣ।
ਅੱਛਾ, 38,000 ਦੀ ਦੇ ਦੇ।
38,000 ਦੀ ਦੇ ਦਾਂਗੇ। ਬਾਕੀ ਮੌਕੇ ਤੇ ਕਰ ਦਾਂਗੇ ਮਾਤਰਾ ਵੀ ਫੋਨ ਲਾਵੇ ਕੋਈ।
ਅੱਛਾ ਅੱਛਾ, ਖੁੱਲਾ ਮਾਨਤਾਨ ਹੋਊਗਾ ਕਿ।
ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ, ਫੋਨ ਲਾਵੇ। ਹਾਂ, ਖੁੱਲਾ ਮਾਨਤਾਨ ਹੋ ਜੂ।
ਤੇ ਆਹ ਜਿਹੜੀ ਗਾਂ ਜੇ,
ਇਹ ਸੂਈ ਜੇ ਵੱਛੀ ਕੋਈ 15 ਦਿਨਾਂ 20 ਦਿਨ ਮਗਰ ਵੱਛੀ ਜੇ ਦੇ। ਆਹ ਬੱਚੇ ਫਿਰ।
ਕਿਹੜੀ ਵੱਛੀ ਇਹਦੀ? ਆਹ ਵੱਛੀ ਜੇ ਇਹਦੀ।
ਹਾਂਜੀ, ਆਹ ਵੱਛੀ 15 ਦਿਨ ਦੀ ਸੂਈ, 10 ਕਿਲੋ ਦੁੱਧ ਦੇ ਦੇ।
ਠੀਕ ਹੈ। 10 ਲੀਟਰ ਦੁੱਧ ਹੈਗਾ।
ਹਾਂਜੀ, 10 ਕਿਲੋ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਵੀ ਵੀਡੀਓ ਕੋਈ ਐਂਡ ਤੱਕ ਵੇਖੇ ਭਾ, ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ। 10 ਲੀਟਰ ਦੁੱਧ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ।
ਤੇ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ, ਬਾਕੀ ਉਹ ਮਾਸ ਜਿਹਾ ਵੱਖਰਾ ਲੱਗਾ ਵਾ, ਆਪਾਂ ਦੇਖ ਸਕਦੇ ਹਾਂ।
ਚੱਲਦਾ ਜੁਲਦਾ ਨਹੀਂ, ਕੋਈ ਨਹੀਂ ਹੁੰਦਾ ਪਰ।
ਤੇ ਇਹਦਾ ਫਿਰ ਮੁੱਲ?
ਮੁੱਲ ਕਰਨ 40 35,000 ਦੇ ਦਾਂਗੇ ਵੀਰ ਜੀ।
35,000 ਦੀ।
32,000 ਦੀ ਵੱਛੀ ਦੇ ਦਾਂਗੇ ਵੀਰ ਜੀ, 32,000 ਦੀ।
ਕਿੰਨੇ ਦੀ? 32,000 ਦੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾ ਨਾਲ।
ਮਾਨ ਤਾਨ ਤੇ ਚਲੋ ਖੁੱਲੇ ਹੋਣੇ ਹੀ ਹੋਣੇ ਆ।
ਹਾਂਜੀ ਹਾਂਜੀ।
ਤੇ ਆਹ ਗਾਂ ਗੱਭਣ ਜੇ?
ਇਹ ਕੰਮ 7 ਮਹੀਨੇ ਦੀ ਗੱਭਣ।
ਅੱਛਾ, 7 ਮਹੀਨੇ ਦੀ ਗੱਭਣ।
ਅੱਠਵਾਂ ਲੱਗ ਗਿਆ ਇਹਨੂੰ।
ਤੇ ਦੁੱਧ ਦਿੰਦੀ ਆ?
6 ਕਿਲੋ ਦੁੱਧ ਦੇਣ ਦੀ।
ਅੱਛਾ, 6 ਕਿਲੋ ਦੁੱਧ ਆ।
25 ਕਿਲੋ ਦੁੱਧ ਭਰਿਆ ਵੱਛੀ ਨੇ ਮੇਰਾ।
ਅੱਛਾ, ਸੱਜਰ ਨੇ 5 ਲੀਟਰ ਭਰਿਆ ਜੇ ਨੇ।
ਹਾਂਜੀ, 25 ਕਿਲੋ ਦੁੱਧ ਭਰਿਆ ਇਹਨੇ।
ਠੀਕ ਹੈ। ਆ ਥਾਣੇ ਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਤੇ ਮਿਲਕ ਵੇਨ ਵੀ ਦੇਖ ਸਕਦੇ ਜੇ। ਪਰ ਇਹ ਆ ਵੀ ਗਾਂ ਦਾ ਕੋਈ ਵੀਰ ਦੁੱਧ ਚੋਈ ਗਿਆ ਆ, ਪਰ ਸਾਂਭੀ ਘੱਟ ਆ, ਸਾਂਭੀ ਘੱਟ ਆ।
ਦੁੱਧ ਇਹ ਸਾਂਭੀ ਨਹੀਂ ਵੀਰ ਜੀ। ਗੋਹਾ ਸਾਰੀ ਗਰਮੀਆਂ ਗੋਹਾ ਲਾ ਮੈਂ ਲਾਇਆ ਕੱਲ ਗੋਹਾ ਤੋਂ ਨਵਾਈ ਨਹੀਂ ਕਹਿੰਦੇ, ਗਰਮੀ ਉਹਦੀ ਚੜੀ ਆ।
ਅੱਛਾ, ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। 7 ਮਹੀਨਿਆਂ ਦੀ ਗੱਭਣ ਆ ਤੇ ਹੁਣ ਵੀ 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਬਾਕੀ ਇਹ ਆ ਵੀ ਗਾਂ ਜਿਹੜਾ ਤੇ ਲੈ ਜਾਊਗਾ ਸਾਂਭਣ ਵਾਲਾ, ਤੇ ਗਾਂ ਫਿਰ ਜਿੱਦਣ ਤਿਆਰ ਹੋਊਗੀ ਚੰਗੀ ਤਿਆਰ ਹੋ ਜਾਣੀ ਆ। ਰੰਗ ਰੂਪ ਦੀ, ਕੱਦ ਕਾਠ ਦੀ ਚੰਗੀ ਆ, ਸਾਂਭ ਦੀ ਲੋੜ ਆ ਇਹਨੂੰ। ਬਾਕੀ ਮਿਲਕਵੇਨ ਵੀ ਆਪਾਂ ਦੇਖ ਸਕਦੇ, ਚੰਗੀਆਂ ਮੋਟੀਆਂ ਮਿਲਕਵੇਨ ਲੱਗੀਆਂ ਵਾ ਦੋਨਾਂ ਸਾਈਡ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਘਰ 35,000 ਰੁਪਏ ਕਰਦੇ ਆ, 30,000 ਦੇ ਦਾਂਗੇ ਵੀਰ ਜੀ।
ਹਾਂਜੀ, 30,000 ਦੀ, ਵਿੱਚੋਂ ਮਾਨਤਾਨ ਖੁੱਲਾ।
ਮਾਂ ਤਾਂ ਹੋ ਜਾਊਗਾ ਮੌਕੇ ਥੋੜਾ ਬਹੁਤਾ।
ਤੇ ਆਹ ਜਿਹੜੀ ਗਾਂ ਜੇ?
ਇਹ ਗਾਂ ਖੜਦੀ 10 ਦਿਨ ਸੂਣ ਚ।
ਅੱਛਾ, 10 ਕੁ ਦਿਨ ਖੜਦੀ ਸੂਣ ਚ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਦੇਖੋ।
ਬਾਕੀ ਤੁਸੀਂ ਆਪਣੀ ਸਮਝ ਕਰਨੀ ਆ। ਗੱਭਣ ਪਸ਼ੂ ਕਈ ਵਾਰੀ ਟਾਈਮ ਵੱਧ ਵੀ ਲੈ ਜਾਂਦਾ ਤੇ ਕਈ ਵਾਰੀ ਪਹਿਲਾਂ ਵੀ ਸੂ ਪੈਂਦਾ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ। ਤੇ ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਦੁੱਧ ਭਰਨ ਭਾਜੀ ਉਹ ਕਹਿੰਦੇ 25 ਕਿਲੋ ਕਹਿੰਦੇ, 20 ਕਿਲੋ ਦੁੱਧ ਭਰੀ ਜਾਊਗੀ ਵਿੱਚ।
ਅੱਛਾ, ਤੇ ਇਹਦਾ ਮੁੱਲ?
ਹਾਂਜੀ। ਮੁੱਲ ਜੇ ਹੁਣ ਕੋਈ ਵੀਰ ਖੜੂਗੇ 45,000 ਰੁਪਏ ਕਰਦੇ ਹੁਣ ਦਾ ਮੌਕੇ।
ਜੈਸ ਨੋ ਕਰਦੀ ਇਹਦਾ ਵੀ।
140,000 ਦੇ ਵਿੱਚ ਹੀ ਦੇਵਾਂਗੇ ਤੇ ਛੋਟ ਹੀ ਕਰਾਂਗੇ 2-4 ਦੀ ਕਰਾਂਗੇ।
ਅੱਛਾ, 40,000 ਦੀ। ਠੀਕ ਆ।
ਹਾਂਜੀ।
ਤੇ ਆਹ ਜਿਹੜੀ ਗਾਂ ਜੇ?
ਇਹ ਵੈੜ 10 ਦਿਨ ਖੜਦੀ ਸੂਣ ਚ, 15 ਦਿਨ ਖੜ ਸਕਦੀ ਹੈ।
ਇਹ ਵੀ ਕੋਈ 10-15 ਦਿਨ ਕਹਿੰਦੇ ਖੜਦੀ ਹੈ।
ਦੇ ਪਕੜਾ ਪਾ ਦੇਣੀ ਹੈ।
ਇਹ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ 10 12 ਕਿਲੋ ਭਰੀ ਰਮਾਨਾ ਵਿੱਚ।
ਠੀਕ ਹੈ।
ਬਾਕੀ ਸੇਵਾ ਵਾ ਆਪਣੇ ਡਿਪੈਂਡ ਕਰਦਾ ਸੇਵਾ ਤੇ। 10 ਕਿਲੋ ਦੇਈ ਜਾਣਾ ਇਹਨੂੰ, ਮੇਰਾ ਕੋਈ ਕਹਿੰਦਾ ਨਹੀਂ ਗਾੜੀ ਮੌਸਮ ਚੰਗਾ ਹੋ ਜਾਣਾ ਥੋੜਾ।
ਹਾਂਜੀ।
ਬਾਕੀ ਕੱਦ ਦਾ ਹਿਸਾਬ ਦਾ ਵਾ, ਬਹੁਤਾ ਉੱਚਾ ਨਹੀਂ ਆ।
ਬਾਕੀ ਠੰਡੀ ਸੀ।
ਇਹ ਆ ਵੀ ਘਰ ਚ ਆਉਣ ਲਈ ਚੰਗੀ ਆ, ਘੱਟ ਸਾਂਭ ਵਾਲੀ ਗਾਂ ਵਾ। ਇਸ ਦੀਆਂ ਗਾਵਾਂ ਨੂੰ ਬਹੁਤੀ ਜ਼ਿਆਦਾ ਸਾਂਭ ਦੀ ਲੋੜ ਨਹੀਂ ਹੁੰਦੀ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ 25,000 ਰੁਪਏ ਕਰਦੇ ਆ।
ਅੱਛਾ।
ਕੱਚੀ ਵੱਛੀ ਖੜੂਗਾ, 20,000 ਦੀ ਵੱਛੀ ਦੇ ਦਾਂਗੇ।
ਅੱਛਾ, 20,000 ਦੀ।
ਸਾਂਭ ਕੇ ਤੇ ਫਿਰ 30,000 ਦੀ ਵੇਚ ਲੈਣਾ ਮਰਜ਼ੀ ਸਾਂਭ ਖੜ ਕੇ।
ਠੀਕ ਹੈ ਜੀ।
20,000 ਦੇ ਮਾਤਰ ਕਰਦਾ 20,000 ਚ।
ਅੱਛਾ, 20 ਚੋਂ ਮਾਨਤਨ ਕਰੋ।
18,000 ਦੀ ਪਾਈ ਦੇ ਦਾਂਗੇ।
ਅੱਛਾ, 18 ਦੀ।
18,000 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਆਹ ਜਿਹੜੀ ਜੀ ਹੁਣ?
ਇਹਨੂੰ 6 ਮਹੀਨੇ ਲੱਗਾ ਜੀ ਵੱਛੀ।
6 ਮਹੀਨਾ ਲੱਗਾ ਆ।
ਤੇ ਦੁੱਧ 6 ਕਿਲੋ ਦੇ ਕੋਲੇ।
ਅੱਛਾ, 6 ਕਿਲੋ ਹੀ ਦੁੱਧ ਆ।
ਹਾਂਜੀ
ਤੇ ਦੁੱਧ ਵੀ ਸੰਘਣਾ ਮੱਝਾਂ ਵਰਗਾ ਹੋਣਾ ਇਹਦਾ।
ਹਾਂਜੀ ਹਾਂਜੀ, ਦੁੱਧ ਮੱਝਾਂ ਦਾ ਸੰਘਣਾ।
ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਹੀ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਲਿਆ ਫਿਰ ਤੋਰ ਦੋ। ਇੱਕ ਵਾਰੀ ਇੱਧਰ ਨੂੰ ਤੋਰ ਦੋ। ਆ ਜਾ, ਲੈ ਆਓ। ਬਾਕੀ ਇਹ ਆ ਵੀ ਸਵੇਰ ਦੀ ਝੜੀ ਲੱਗੀ ਆ, ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ ਹਲੇ। ਪੈਲੀਆਂ ਪੂਰੀਆਂ ਪਾਣੀ ਨਾਲ ਭਰੀਆਂ ਪਈਆਂ, ਪੱਠੇ ਪੁੱਠੇ ਲਿਆਂਦੇ ਨਹੀਂ ਜਾਂਦੇ ਕਿਸੇ ਵੀਰ ਕੋਲ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵਿੱਚ 30,000 ਰੁਪਏ ਕਰਦੇ ਆ।
ਅੱਛਾ, 25 ਦੀ।
25,000 ਦੇਵਾਂਗੇ ਵੀਰ।
ਬਾਕੀ ਚਲੋ ਮੌਕੇ ਤੇ ਹੋ ਜਾਊਗਾ।
ਮੌਕੇ ਛੋਟ ਛਾਟ ਹੋ ਜੂਗੀ ਮੌਕੇ ਤੇ ਮਾਤਰ।
ਤੇ ਇੱਕ ਵਾਰੀ ਆਹ ਖੁਰਲੀ ਦਿਖਾ ਰਹੀ ਆ, ਦੇਖ ਸਕਦੇ ਸੁੱਕੀ ਤੂੜੀ ਜਿਹੜੀ ਨਿਰੀ ਤੂੜੀ ਜਿਹੜੀ ਪਾਈ ਆ। ਪੱਠਿਆਂ ਦੀ ਥੋੜੀ ਜਿਹੀ ਪ੍ਰੋਬਲਮ ਆ, ਪਾਣੀ ਖਲੋਤਾ ਸਾਰੀਆਂ ਪੈਲੀਆਂ 'ਚ ਨਾ, ਝੋਨੇ ਵਰਗਾ ਹਾਲ ਹੋਇਆ ਪਿਆ ਪੱਠਿਆਂ ਵਾਲਿਆਂ ਦਾ ਵੀ।
ਪੱਠੇ ਪਾਣੀ ਲੋਤਾ ਭਾਈ। ਹਾਂਜੀ ਹਾਂਜੀ। ਹਾਂ, ਝੋਨੇ ਝੋਨੇ ਵਰਗਾ। ਹਾਂਜੀ।
ਤੇ ਆਹ ਜਿਹੜੀ ਜੇ?
ਇਹਦੇ ਕੋਲ 9 ਕਿਲੋ ਦੁੱਧ ਜੇ।
ਅੱਛਾ।
ਮਗਰ ਦੇ ਵੱਛੀ ਜੀ 20 ਦਿਨਾਂ ਦੀ।
ਅੱਛਾ, ਉਹ ਵੱਛੀ ਹੈ ਇਹਦੀ।
ਹਾਂਜੀ ਹਾਂਜੀ, ਲਾਲ ਵੱਛੀ ਇਹਦੇ ਮਗਰ।
ਠੀਕ ਆ।
ਹਾਂਜੀ, ਦੁੱਧ 9 ਕਿਲੋ ਭਾਈ ਇਹਦੇ।
ਤੇ ਦੁੱਧ? ਦੁੱਧ ਜਿਹੜਾ 9 ਲੀਟਰ ਕਹਿੰਦੇ ਵੀ ਹੈਗਾ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਲੈ ਆਓ ਫਿਰ। ਕਿਹੜੀ ਵੱਛੀ ਆ? ਉਹ ਵੱਛੀ, ਆਹ ਵਾਲੀ ਵੱਛੀ ਜੇ ਇਹਦੀ।
ਆਹ
ਚਲੋ ਫਿਰ ਲੈ ਜਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਵੀ ਦੁੱਧ ਸੰਘਣਾ ਹੁੰਦਾ ਆ। ਐਰਸ਼ਾਇਰ ਕ੍ਰੋਸ 'ਚ ਆ। ਰੰਗ ਰੂਪ ਇਹਦਾ ਜਿਹੜਾ ਉਹੋ ਜਿਹਾ ਐਰਸ਼ਾਇਰ ਵਰਗਾ, ਲਾਲ ਡੱਬਾ। ਤੇ ਮੁੱਲ ਫਿਰ ਇਹਦਾ?
ਮੁੱਲ 28,000 ਕਰਦੇ ਵੀਰ ਜੀ।
ਅੱਛਾ, 25,000 ਦੀ।
25,000 ਦੇ ਦਾਂਗੇ। 24,000 ਦੇ ਦਾਂਗੇ ਵੀਰ।
ਅੱਛਾ, 24 ਦੀ ਦੇ ਦੇਣੀ ਆ।
ਹਾਂਜੀ, ਬਾਕੀ ਛੋਟ ਛਾਟ ਕਰ ਦਾਂਗੇ ਮੌਕੇ ਤੇ।
ਠੀਕ ਹੈ। ਤੇ ਆਹ ਜਿਹੜੀ ਗਾਂ ਜੇ?
ਇਹ ਤੋਕੜ ਜੀ ਭਾਈ, 4 ਕਿਲੋ ਦੁੱਧ ਜੀ।
ਹਾਂਜੀ।
4 ਕਿਲੋ ਦੁੱਧ ਜੀ ਇਸ ਤੋਕੜ ਜੀ।
ਅੱਛਾ, 4 ਲੀਟਰ ਦੁੱਧ ਆ, ਤੋਕੜ ਆ।
ਹਾਂਜੀ।
ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਇਹ ਤੇ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 9000 ਕਰੀ, 8 ਕਰੀ, 7000 ਦੇ ਦਾਂਗੇ।
7000 ਦੀ।
ਪੂਰੇ 6000 ਦੀ ਵੱਛੀ ਦੇ ਦਾਂਗੇ।
ਅੱਛਾ, 6000 ਦੀ।
ਮੌਕੇ ਤੇ ਕਰ ਦਾਂਗੇ ਛੋਟ ਛਾਟ ਬਾਕੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਖੜੇ ਹਨਾ।
ਤਸੱਲੀ ਕਰਕੇ ਆਪਣਾ ਖੜੇ, ਹਾਂਜੀ।
ਤੇ ਆਪਣੇ ਇੱਥੇ ਆਓ, ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।